ਕਿਸੇ ਨੇ ਇੱਕ ਸਿਆਣੇ ਬਜ਼ੁਰਗ ਨੂੰ ਪੁੱਛਿਆ ਕਿ ਜ਼ਹਿਰ ਕੀ ਹੈ? ਬਜ਼ੁਰਗ ਨੇ ਬਹੁਤ ਵਧੀਆ ਜਵਾਬ ਦਿੱਤਾ, ਹਰ ਉਹ ਚੀਜ਼ ਜੋ ਜ਼ਿੰਦਗੀ ਵਿੱਚ ਜ਼ਰੂਰਤ ਤੋਂ ਜ਼ਿਆਦਾ ਹੁੰਦੀ ਹੈ, ਫਿਰ ਉਹ ਭਾਵੇਂ ਤਾਕਤ ਹੋਵੇ, ਧਨ ਹੋਵੇ, ਭੁੱਖ ਹੋਵੇ, ਲਾਲਚ ਹੋਵੇ, ਪਿਆਰ ਹੋਵੇ ਜਾਂ ਈਰਖਾ, ਜ਼ਰੂਰਤ ਤੋਂ ਵੱਧ ਜ਼ਹਿਰ ਹੀ ਹੁੰਦੇ ਨੇ। ਜੇ ਤੁਸੀਂ ਆਪਣੀ ਉਦਾਸੀ ਦਾ ਕਾਰਨ ਪੈਸੇ ਦੀ ਘਾਟ ਸਮਝਦੇ ਹੋ, ਤਾਂ ਸੋਚ ਦੇ ਪੱਖੋਂ ਤੁਸੀਂ ਬਹੁਤ ਗਰੀਬ ਹੋ। ਸਫਲਤਾ ਉਸ ਰਸਤੇ ਤੇ ਮਿਲਦੀ ਹੈ ਜਿਹੜਾ ਰਸਤਾ ਅਸੀਂ ਔਖਾ ਮੰਨ ਕੇ ਅਪਣਾਇਆ ਹੀ ਨਹੀਂ। ਮਿਹਨਤ ਕਰਨ ਨਾਲ ਵਿਸ਼ਵਾਸ ਵੱਧਦਾ ਹੈ ਅਤੇ ਵਿਸ਼ਵਾਸ ਨਾਲ ਕੰਮ ਸੌਖੇ ਹੋ ਜਾਂਦੇ ਨੇ। ਜਿਨ੍ਹਾਂ ਵਿੱਚ ਆਸ ਅਤੇ ਸਬਰ ਹੋਣ, ਤਾਂ ਸਮਾਂ ਉਹਨਾਂ ਦੀ ਸੇਵਾ ਵਿੱਚ ਆ ਟਿਕਦਾ ਹੈ ਅਤੇ ਘਟਨਾਵਾਂ ਉਹਨਾਂ ਦੀ ਇੱਛਾ ਅਨੁਸਾਰ ਮੋੜ ਕੱਟਦੀਆਂ ਹਨ। ਜਿਹੜੀ ਕਾਰ ਖਰੀਦਣ ਦੀ ਸਾਡੀ ਔਕਾਤ ਹੁੰਦੀ ਹੈ, ਉਹ ਸਾਨੂੰ ਪਸੰਦ ਨਹੀਂ ਲੱਗਦੀ। ਤੁਹਾਡਾ ਮਨ ਇੱਕ ਪੈਰਾਸ਼ੂਟ ਵਰਗਾ ਹੁੰਦਾ ਹੈ, ਜੇ ਇਹ ਖੁੱਲ੍ਹਾ ਹੋਏਗਾ ਤਾਂ ਹੀ ਕੰਮ ਕਰੇਗਾ। ਇੰਨੀ ਇਮਾਨਦਾਰੀ ਨਾਲ ਨਿਭਾਓ ਆਪਣਾ ਕਿਰਦਾਰ ਜ਼ਿੰਦਗੀ ਵਿੱਚ ਕਿ ਪਰਦਾ ਗਿਰਨ ਤੋਂ ਬਾਅਦ ਵੀ ਤਾੜੀਆਂ ਵੱਜਦੀਆਂ ਰਹਿਣ। ਜਿਹੜੇ ਚੜ੍ਹਨ ਤੋਂ ਪਹਿਲਾਂ ਹੀ ਪੌੜੀਆਂ ਗਿਣਨ ਲੱਗ ਜਾਣ, ਜਿਹੜੇ ਚੱਲਣ ਤੋਂ ਪਹਿਲਾਂ ਹੀ ਫਾਸਲੇ ਮਾਪਣ ਲੱਗ ਜਾਣ, ਉਹ ਨਾ ਤਾਂ ਚੱਲਦੇ ਨੇ ਅਤੇ ਨਾ ਹੀ ਪਹੁੰਚਦੇ ਨੇ, ਸਗੋਂ ਨਿਰੰਤਰ ਤਿਲਕਦੇ ਤੇ ਗਿਰਦੇ ਰਹਿੰਦੇ ਨੇ। ਸ਼ਕਤੀ ਗਿਆਨ ਵਿੱਚ ਨਹੀਂ ਹੁੰਦੀ, ਉਸ ਗਿਆਨ ਨੂੰ ਅਮਲ ਵਿੱਚ ਲਿਆਉਣ ਵਿੱਚ ਹੁੰਦੀ ਹੈ। ਜੇ ਤੁਸੀਂ ਵੱਡੇ-ਵੱਡੇ ਕੰਮ ਨਹੀਂ ਕਰ ਸਕਦੇ ਤਾਂ ਛੋਟੇ-ਛੋਟੇ ਕੰਮ ਹੀ ਕਰੋ, ਪਰ ਦਿਲ ਨਾਲ। ਇਹ ਛੋਟੇ-ਛੋਟੇ ਕੰਮ ਹੀ ਵੱਡੇ-ਵੱਡੇ ਹੋ ਕੇ ਨਿਬੜਨਗੇ। ਹਰ ਮੁਸ਼ਕਲ ਦੇ ਅੱਧ ਵਿੱਚ ਇੱਕ ਅਵਸਰ ਛੁਪਿਆ ਹੁੰਦਾ ਹੈ। ਆਪਣੀ ਨਜ਼ਰ ਮੁਸ਼ਕਲ ਵਿੱਚ ਛੁਪੇ ਅਵਸਰ ਤੇ ਟਿਕਾਉਣ ਦੀ ਲੋੜ ਹੈ। ਪੰਛੀਆਂ ਦੀਆਂ ਪੈੜਾਂ ਦੇ ਨਿਸ਼ਾਨ ਨਹੀਂ ਹੁੰਦੇ, ਹਰ ਪੰਛੀ ਨੂੰ ਆਪਣੀ ਉਡਾਨ ਆਪ ਤਲਾਸ਼ਣੀ ਪੈਂਦੀ ਹੈ। ਯੋਗਤਾ ਗਰੀਬ ਦੀ ਦੌਲਤ ਹੁੰਦੀ ਹੈ, ਜਿਸ ਦੀ ਯੋਗ ਵਰਤੋਂ ਨਾਲ ਗਰੀਬ ਵੀ ਅਮੀਰ ਹੋ ਜਾਂਦੇ ਹਨ। ਜੇ ਵਰਤੀ ਨਾ ਜਾਵੇ ਤਾਂ ਯੋਗਤਾ ਅਯੋਗਤਾ ਬਣ ਜਾਂਦੀ ਹੈ। ਸਿਆਣੇ ਸਹਿਮਤ ਹੁੰਦੇ ਹਨ ਅਤੇ ਮੂਰਖ ਬਹਿਸ ਕਰਦੇ ਰਹਿੰਦੇ ਹਨ। ਦੁਕਾਨ ਖੋਲ੍ਹਣੀ ਸੌਖੀ ਹੁੰਦੀ ਹੈ, ਪਰ ਖੁੱਲ੍ਹੀ ਰੱਖਣੀ ਔਖੀ ਹੁੰਦੀ ਹੈ। ਹਰ ਸਫਲਤਾ ਦੀ ਕੀਮਤ ਹੁੰਦੀ ਹੈ, ਜਿਹੜੀ ਮਿਹਨਤ ਨਾਲ ਅਦਾ ਕੀਤੀ ਜਾਂਦੀ ਹੈ। ਮਨੁੱਖ ਉਸ ਕੰਮ ਨੂੰ ਠੀਕ ਕਰ ਸਕਦਾ ਹੈ ਜਿਸ ਵਿੱਚ ਉਸ ਦਾ ਭਰੋਸਾ ਹੋਵੇ। ਭਰੋਸਾ ਉਦੋਂ ਉਪਜਦਾ ਹੈ ਜਦੋਂ ਇਰਾਦਾ ਨੇਕ ਹੋਵੇ।